ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਕੱਲ੍ਹ ਆਪਾਂ ਇੱਕ ਵੀਡੀਓ ਦੇ ਰਾਹੀਂ ਵੈਰਾਗ ਦੇ ਸੰਬੰਧੀ ਵਿਚਾਰ ਕੀਤੀ ਸੀ। ਵੈਰਾਗ, ਗੁਰਬਾਣੀ ਦੇ ਵਿੱਚ ਵੈਰਾਗ ਕਿਵੇਂ ਪੈਦਾ ਹੁੰਦਾ ਹੈ ਗੁਰਬਾਣੀ ਦੇ ਅਨੁਸਾਰ। ਸੋ ਸਾਧ ਸੰਗਤ, ਅੱਗੇ ਸੀ ਵੈਰਾਗ ਦੀਆਂ ਕਿਸਮਾਂ ਕਿੰਨੀਆਂ ਨੇ। ਅੱਜ ਆਪਾਂ ਵੈਰਾਗ ਦੀਆਂ ਜਿਹੜੀਆਂ ਕਿਸਮਾਂ ਹੈ, ਉਹਨਾਂ ਬਾਰੇ ਵਿਚਾਰ ਕਰਨੀ ਹੈ। ਸੋ ਪਹਿਲਾਂ ਆਪਾਂ ਦੇਖੀਏ, ਵੈਰਾਗ ਦੀ ਗੱਲ ਆਪਾਂ ਕਰ ਚੁੱਕੇ ਹਾਂ। ਹੁਣ ਵੈਰਾਗ ਹੈ ਉਹ ਤਿੰਨ ਪ੍ਰਕਾਰ ਦਾ ਹੁੰਦਾ। ਵੈਰਾਗ ਤਿੰਨ ਪ੍ਰਕਾਰ ਦਾ ਹੁੰਦਾ। ਇਹਦੇ ਵਿੱਚ ਹੈ, ਪਹਿਲਾ ਹੈ ਸੁਤੇ ਵੈਰਾਗ, ਦੂਜਾ ਹੈ ਸੰਗਤੀ ਵੈਰਾਗ, ਤੀਜਾ ਹੈ ਕਾਰਨ ਵੈਰਾਗ। ਇਹ ਤਿੰਨ ਤਰ੍ਹਾਂ ਦੇ ਨੇ। ਹੁਣ ਆਪਾਂ ਇਹਨਾਂ ਨੂੰ ਵੱਖਰੇ ਵੱਖਰੇ ਦੇਖੀਏ। ਸੁਤੇ ਵੈਰਾਗ ਕੀ ਆ? ਸੁਤੇ ਵੈਰਾਗ, ਸੁਤੇ ਵੈਰਾਗ ਉਹ ਹੁੰਦਾ ਜਿਹਦੇ ਵਿੱਚ ਮਨੁੱਖ ਜੀਵ ਇਸਤਰੀ ਦੇ ਕੋਲ ਜਾਂ ਉਹਦੇ ਪਾਸ ਪਿਛਲੇ ਜਨਮਾਂ ਦੀ ਨਾਮ ਸਿਮਰਨ ਦੀ ਕਮਾਈ, ਨਾਮ ਸਿਮਰਨ ਦੀ ਕਮਾਈ, ਅਧਿਆਤਮਕ ਪੂੰਜੀ, ਅਧਿਆਤਮਕ ਪੂੰਜੀ ਜਿਹਨੂੰ ਕੈਪੀਟਲ ਕਹਿੰਦੇ, ਉਹਨਾਂ ਕੋਲ ਹੁੰਦੀ ਆ। ਅਧਿਆਤਮਕ ਪੂੰਜੀ ਜਿਹੜੀ ਆ, ਉਹ ਹੋਣ ਕਰਕੇ ਛੋਟੀ ਉਮਰ ਤੋਂ ਹੀ ਉਹ ਪਰਮਾਤਮਾ ਨੂੰ ਮਿਲਣ ਦੀ ਤੀਬਰ ਖਿੱਚ ਹੁੰਦੀ ਹੈ ਉਹਨਾਂ ਦੇ ਅੰਦਰ। ਉਹਨਾਂ ਦੇ ਅੰਦਰ ਤੀਬਰ ਖਿੱਚ ਹੁੰਦੀ ਹੈ। ਕਿਹਨੂੰ? ਪਰਮਾਤਮਾ ਨੂੰ ਮਿਲਣ ਦੇ ਲਈ ਦੀ ਖਿੱਚ ਹੁੰਦੀ ਹੈ। ਜਿਵੇਂ ਮਹਾਂਪੁਰਸ਼ ਨੇ, ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਪਰਮਾਤਮਾ ਨੂੰ ਮਿਲਣ ਦੀ ਤੀਬਰ ਖਿੱਚ ਹੁੰਦੀ ਹੈ। ਜਿੰਨੇ ਮਹਾਂਪੁਰਸ਼ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਪਰਮਾਤਮਾ ਨੂੰ ਮਿਲਣ ਦੇ ਵਾਸਤੇ ਉਹਨਾਂ ਦੇ ਅੰਦਰ ਤੀਬਰ ਖਿੱਚ ਹੁੰਦੀ ਹੈ। ਸੋ ਅੱਗੇ ਹੈ ਸਾਡੇ ਕੋਲੇ ਸੰਗਤੀ ਵੈਰਾਗ। ਇਹ ਤਾਂ ਸੁਤੇ ਹੋ ਗਿਆ ਨਾ, ਸੁਤੇ ਜਿਹੜੀ ਪਹਿਲਾਂ ਉਹਨਾਂ ਦੀ ਕੀਤੀ ਹੋਈ ਅਧਿਆਤਮਕ ਪੂੰਜੀ ਇਕੱਠੀ, ਉਹਦੇ ਅਨੁਸਾਰ। ਹੁਣ ਆ ਗਿਆ ਸੰਗਤੀ ਵੈਰਾਗ। ਇਹਦੇ ਵਿੱਚ ਜੀਵਾਂ ਨੂੰ ਪਰਮਾਤਮਾ ਦੇ ਪਿਆਰਿਆਂ ਦੀ ਸੰਗਤ ਕਰਨ ਨਾਲ ਵੈਰਾਗ ਹੁੰਦਾ। ਜਦੋਂ ਮਹਾਂਪੁਰਸ਼ਾਂ ਦੀ ਸੰਗਤ ਹੋਵੇ, ਗੁਰਮੁਖ ਪਿਆਰਿਆਂ ਦੀ ਸੰਗਤ ਹੋਵੇ, ਪਰਮਾਤਮਾ ਦੇ ਪਿਆਰਿਆਂ ਦੀ ਸੰਗਤ ਕਰਨ ਦੇ ਨਾਲ ਉਹ ਫਿਰ ਉੱਥੇ ਵੈਰਾਗ ਪੈਦਾ ਹੁੰਦਾ, ਉਪਜਦਾ। ਇਸ ਤਰ੍ਹਾਂ ਉਹ ਅਧਿਆਤਮਕ ਤਰੱਕੀ ਲਈ ਅਧਿਆਤਮਕ ਮਾਰਗ ਉੱਤੇ ਚੱਲਣ ਦਾ ਯਤਨ ਕਰਦੇ ਆ, ਉੱਦਮ ਕਰਦੇ ਆ, ਉੱਦਮ ਕਰਦੇ ਆ, ਕਿਉਂਕਿ ਉਹਨਾਂ ਦਾ ਸੰਬੰਧ ਕਿਹਨਾਂ ਨਾਲ ਹੋ ਗਿਆ? ਮਹਾਂਪੁਰਸ਼ਾਂ ਦੇ ਨਾਲ। ਉੱਤੇ ਚੱਲਣ ਦਾ ਉੱਦਮ ਸ਼ੁਰੂ ਕਰ ਦਿੰਦੇ ਆ। ਹੁਣ ਜਿਸ ਤਰ੍ਹਾਂ ਬਾਬਾ ਬੁੱਢਾ ਜੀ ਸੀ, ਭਾਈ ਭਗੀਰਥ ਜੀ ਸੀ, ਭਾਈ ਮਨਸੁਖ ਜੀ ਸੀ ਤੇ ਦੁਨੀ ਚੰਦ ਸੀ, ਇਹਨਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਵੈਰਾਗ ਹੋਇਆ।
ਇਹ ਉਹਨਾਂ ਦੀ ਸੰਗਤ ਕਰਕੇ ਵੈਰਾਗ ਹੋਇਆ। ਇਹਨੂੰ ਅਸੀਂ ਕਹਿੰਦੇ ਹਾਂ ਸੰਗਤੀ ਵੈਰਾਗ। ਇਹਨੂੰ ਕੀ ਕਹਿੰਦੇ ਹਾਂ ਅਸੀਂ? ਸੰਗਤੀ ਵੈਰਾਗ। ਇਹ ਹੁਣ ਆਪਾਂ ਨੂੰ ਇਹ ਸੰਗਤੀ ਵੈਰਾਗ ਲੱਗ ਗਿਆ ਪਤਾ। ਅੱਗੇ ਹੈ ਕਾਰਨ ਵੈਰਾਗ। ਨੰਬਰ 3 ਤੇ ਹੈ ਕਾਰਨ ਵੈਰਾਗ। ਇਸ ਵੈਰਾਗ ਨੂੰ ਉਪਜਣ ਲਈ ਕੋਈ ਨਾ ਕੋਈ ਕਾਰਨ ਵਿਧੀ ਬਣਦੀ ਹੈ, ਵੀ ਕੋਈ ਰੀਜ਼ਨ ਹੁੰਦਾ ਹੈ, ਕਾਰਨ ਹੁੰਦਾ ਹੈ, ਕੋਈ ਵਿਧੀ ਬਣਦੀ ਆ, ਉਹਨੂੰ ਕਹਿੰਦੇ ਆ ਜੀ ਕਾਰਨ ਵੈਰਾਗ, ਕਾਰਨ ਵੈਰਾਗ। ਔਰ ਉਹਦੇ ਕਰਕੇ ਕੀ ਹੁੰਦਾ ਕਿ ਉਹ ਜੀਵ ਨੂੰ ਉਹਦੇ ਮਨ ਦੇ ਉੱਤੇ ਠੋਕਰ ਵੱਜਦੀ ਹੈ, ਠੋਕਰ ਵੱਜਦੀ ਹੈ ਤੇ ਫਿਰ ਉਹ ਵੈਰਾਗ ਦੇ ਵਿੱਚ ਆਉਂਦਾ। ਹੁਣ ਜਿਵੇਂ ਆਪਾਂ ਭਾਈ ਲਛਮਣ ਦਾਸ ਰਾਜਪੂਤ ਦੀ ਗੱਲ ਕਰੀਏ, ਜਦੋਂ ਉਸਨੇ ਸ਼ਿਕਾਰ ਕੀਤਾ, ਹਿਰਨੀ ਦਾ ਸ਼ਿਕਾਰ ਕੀਤਾ, ਤਾਂ ਉਸ ਸਮੇਂ ਹਿਰਨੀ ਦੇ ਪੇਟ ਦੇ ਵਿੱਚੋਂ ਦੋ ਬੱਚੇ ਜਿਹੜੇ ਸੀ ਉਹ ਤੜਫ ਤੜਫ ਕੇ ਮਰ ਗਏ, ਤੜਫ ਤੜਫ ਕੇ ਮਰ ਗਏ। ਸੋ ਇਸੇ ਕਾਰਨ ਹੀ ਉਹਨਾਂ ਨੂੰ ਵੇਖ ਕੇ ਉਹਦਾ ਮਨ ਜਿਹੜਾ ਐਸਾ ਹੋਇਆ, ਉਹਨੇ ਕੀ ਹੋਇਆ, ਘਰ-ਬਾਰ ਛੱਡ ਕੇ ਉਹ ਵੈਰਾਗੀ ਹੋ ਗਿਆ। ਉਹਦਾ ਨਾਮ ਪੈ ਗਿਆ ਮਾਧੋ ਦਾਸ ਵੈਰਾਗੀ ਪੈ ਗਿਆ ਸੀ। ਅੱਛਾ, ਜਿਸ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਉਹਨਾਂ ਦੇ ਦਰਸ਼ਨ ਕਰਕੇ ਉਹਨਾਂ ਪਾਸੋਂ ਅੰਮ੍ਰਿਤ ਛਕ ਕੇ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ। ਫਿਰ ਉਹ ਬੰਦਾ ਸਿੰਘ ਬਹਾਦਰ ਜਿਹੜਾ ਹੈ ਉਹ ਬਣ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਹੀ ਉਹ ਬਣ ਗਿਆ, ਕਿਉਂਕਿ ਉਹਦੇ 'ਚ ਕਾਰਨ ਸੀ, ਉਹਦੇ 'ਚ ਕਾਰਨ ਸੀ। ਇਸ ਕਰਕੇ ਕਹਿੰਦੇ ਇਹਨੂੰ ਕਾਰਨ ਜਿਹੜਾ ਹੈ, ਕਾਰਨ ਵੈਰਾਗ। ਇਹ ਤਿੰਨੇ ਆ ਗਏ, ਸੁਤੇ ਵੈਰਾਗ, ਸੰਗਤੀ ਵੈਰਾਗ ਤੇ ਕਾਰਨ ਵੈਰਾਗ। ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ ਵੈਰਾਗ ਕੀ ਸੀਗਾ। ਹੁਣ ਇਹ ਤਿੰਨ ਤਰ੍ਹਾਂ ਦੇ ਵੈਰਾਗ ਸੀ। ਤਿੰਨੇ ਜਿਹੜੇ ਆ ਉਹ ਆਪਾਂ ਉਹਨਾਂ ਦੀ ਜਿਹੜੀ ਹੈ ਸਾਰੀ ਜਾਣਕਾਰੀ ਪ੍ਰਾਪਤ ਕਰ ਲਈ ਹੈ, ਵਿਚਾਰ ਸਾਰੀ ਕਰ ਲਈ ਹੈ। ਸੋ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਅਗਲੇ ਵਿਸ਼ੇ ਦੇ ਨਾਲ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।